ਪਾਰਟੀ ਨਾਲ ਚੱਲ ਰਹੇ ਨਾਰਾਜ਼ ਰਵੀਕਰਨ ਸਿੰਘ ਕਾਹਲੋਂ ਨੇ ਡੇਰਾ ਬਾਬਾ ਨਾਨਕ 'ਚ ਕੀਤਾ ਸ਼ਕਤੀ ਪ੍ਰਦਰਸ਼ਨ। ਅਕਾਲੀ ਦਲ ਨਾਲ ਚੱਲ ਰਹੀ ਨਾਰਾਜ਼ਗੀ ਦਾ ਦੱਸਿਆ ਅਸਲ ਕਾਰਨ। ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਦੇ ਇੰਚਾਰਜ ਰਵੀਕਰਨ ਸਿੰਘ ਕਾਹਲੋਂ, ਜੋ ਕਿ ਕੁਝ ਦਿਨਾਂ ਤੋਂ ਪਾਰਟੀ ਨਾਲ ਨਾਰਾਜ਼ ਚੱਲ ਰਹੇ ਸਨ, ਵੱਲੋਂ ਅੱਜ ਹਲਕਾ ਡੇਰਾ ਬਾਬਾ ਨਾਨਕ 'ਚ ਵਿਸ਼ਾਲ ਮੀਟਿੰਗ ਕਰ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਇਸ ਮੀਟਿੰਗ ਵਿੱਚ ਅਕਾਲੀ ਦਲ ਦੀ ਦੂਜੀ ਕਤਾਰ ਦੇ ਸਾਰੇ ਹੀ ਆਗੂ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਅਕਾਲੀ ਦਲ ਵਿੱਚ ਹੀ ਰਹਿ ਕੇ ਕੰਮ ਕਰਨ ਲਈ ਜ਼ੋਰ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਵੀਕਰਨ ਸਿੰਘ ਕਾਹਲੋਂ ਨੇ ਅਕਾਲੀ ਦਲ ਨਾਲ ਚੱਲ ਰਹੀ ਨਾਰਾਜ਼ਗੀ ਦਾ ਕਾਰਨ ਦੱਸਦੇ ਹੋਏ ਕਿਹਾ ਕਿ ਜੋ ਬੀਤੇ ਦਿਨੀਂ ਸੁੱਚਾ ਸਿੰਘ ਲੰਗਾਹ, ਜੋ ਕਿ ਅਕਾਲੀ ਦਲ ਦਾ ਹਿੱਸਾ ਹੀ ਨਹੀਂ ਹੈ, ਉਸ ਦੇ ਦੁਆਲੇ ਜੋ ਪਾਰਟੀ ਦੇ ਆਗੂ ਬੈਠੇ ਸਨ, ਉਹਨਾਂ ਨੂੰ ਪਾਰਟੀ ਤੁਰੰਤ ਲਾਂਭੇ ਕਰੇ। ਪੱਤਰਕਾਰਾਂ ਨਾਲੋਂ ਪੁੱਛੇ ਗਏ ਇੱਕ ਸਵਾਲ ਦਾ ਤਿੱਖਾ ਰੋਸ ਜ਼ਾਹਿਰ ਕਰਦਿਆਂ ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਤੁਸੀਂ ਉਹਨਾਂ ਲੋਕਾਂ ਨੂੰ ਵੀ ਇਹ ਸਵਾਲ ਪੁੱਛੋ ਕਿ ਜੋ ਉਸ ਦੇ ਨਾਲ ਜਨਾਨੀ ਸੀ, ਉਹ ਕੌਣ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਤਰਫਾ ਹੀ ਜਵਾਬ ਪੁੱਛਦੇ ਹੋ। ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਉਹ ਜਲਦੀ ਹੀ ਜ਼ਿਲ੍ਹਾ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰਨਗੇ।
ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਾਹਿਬਾਨ, ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ, ਸਾਡੇ ਸਾਰੇ ਲੀਡਰ ਸੀ, ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ। ਕੁਝ ਮੁਸ਼ਕਲ ਸੀ, ਉਹ ਸਾਰੀ ਹਾਈ ਕਮਾਂਡ ਤੱਕ ਅਸੀਂ ਗੱਲ ਕੀਤੀ ਸੀ, ਕਿਉਂਕਿ ਪਰਿਵਾਰ ਸਾਡਾ ਵਾ, ਪਰਿਵਾਰ 'ਚ ਗੱਲ ਕਰਨੀ ਹੁੰਦੀ ਆ। ਸ਼੍ਰੋਮਣੀ ਅਕਾਲੀ ਦਲ ਸਾਡਾ ਪਰਿਵਾਰ ਹੈ, ਹਾਈ ਕਮਾਂਡ ਤੱਕ ਗੱਲ ਪਹੁੰਚਾਉਣੀ ਸੀ, ਉਹ ਗੱਲ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਇਸ ਸੰਬੰਧ ਵਿੱਚ
ਅਸਲ ਮੁੱਦਾ ਕੀ ਹੈ, ਕੀ ਮੁਸ਼ਕਲ ਆਈ ਹੈ ਜੇ ਤੁਹਾਨੂੰ ਕਿਹਾ ਜਾ ਰਿਹਾ ਕਿ ਪ੍ਰਚਾਰ ਨਹੀਂ ਕਰ ਪਾ ਰਹੇ?
ਮੁਸ਼ਕਲ ਜੀ?
ਪ੍ਰਚਾਰ ਨਹੀਂ ਕਰ ਰਹੇ ਅੱਜ ਕੱਲ੍ਹ।
ਪ੍ਰਚਾਰ ਕਿਉਂ ਨਹੀਂ ਕਰ ਰਿਹਾ ਜੀ? ਮੈਂ ਹਾਲੇ ਪਰਸੋਂ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ। ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ, ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ। ਤੇ ਕੱਲ੍ਹ ਮੇਰੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਸੀ, ਅੱਜ ਵੀ ਪ੍ਰੋਗਰਾਮ ਜਿਹੜਾ ਵਾ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ। ਅਸੀਂ ਮੀਟਿੰਗਾਂ ਵੀ ਕਰਨੀਆਂ ਨੇ। ਅਸੀਂ ਵਰਕਰ ਆ ਅਕਾਲੀ ਦਲ ਦੇ, ਸਿਪਾਹੀ ਆ, ਲੜਨਾ ਜਾਣਦੇ ਆ ਤੇ ਲੜਾਂਗੇ। ਲੜਦੇ ਆਏ ਆ ਤੇ ਗਾਂਹ ਵੀ ਲੜਾਂਗੇ।
ਸਰ, ਜੋ ਹਲਕੇ ਵਿੱਚ ਕਿਆਸੀਆਂ ਚੱਲ ਰਹੀਆਂ ਸਨ, ਉਹਨਾਂ ਦਾ ਕੀ ਹੈ ਸਰ?
ਸੁੱਚਾ ਸਿੰਘ ਲੰਗਾਹ ਨੂੰ ਲੈ ਕੇ
ਉਹਨਾਂ ਦਾ ਕੀ ਮਾਮਲਾ ਤੇ ਲੱਗਾ ਕਿ ਨਹੀਂ ਕੋਈ?
ਕੀ?
ਸਰ, ਜੋ ਲੋਕਾਂ ਦੇ ਕਿਆਸੀਆਂ ਨੇ ਚੱਲ ਆਪ ਦੂਜੇ ਲੱਗ ਰਹੀਆਂ ਸਰ, ਤੁਸੀਂ ਪਾਰਟੀ ਛੱਡ ਕੇ ਜਾ ਰਹੇ ਜੀ, ਉਸ ਸੰਬੰਧ ਵਿੱਚ ਸਰ ਕੋਈ ਥੋੜਾ ਜਿਹਾ ਕਲੀਅਰ ਕਰੋ।
ਤੁਸੀਂ ਅਫਵਾਹਾਂ ਫੈਲਾਉਣਾ ਕੰਮ ਹੈ। ਮੇਰੇ ਮੂੰਹੋਂ ਕੋਈ ਸੁਣਿਆ? ਮੇਰੇ ਸਵਾਲ ਤੁਹਾਡਾ ਪੁੱਛਣਾ ਬਣਦਾ ਨਹੀਂ। ਮੈਂ ਜੇ ਤਾਂ ਤੁਸੀਂ, ਇੱਕ ਮਿੰਟ, ਜੇ ਤਾਂ ਤੁਸੀਂ ਮੇਰੇ ਕੋਈ ਮੂੰਹੋਂ ਸੁਣਿਆ, ਮੇਰੀ ਸਾਰਾ ਲੈ ਪਾਪਾ ਜੀ ਨੂੰ ਸੁਣਿਆ, ਮੈਂ ਕੋਈ ਗੱਲ ਕੀਤੀ ਇਹੋ ਜਿਹੀ?
ਨਹੀਂ ਸਰ,
ਉਹ ਤੁਹਾਡਾ ਫਰਜ਼ ਨਹੀਂ ਗਾ ਬਣਦਾ। ਵੇਖੋ, ਗੱਲ ਆਪਾਂ ਪੱਤਰਕਾਰ ਆ, ਸਤਿਕਾਰਯੋਗ ਪੱਤਰਕਾਰ ਦੀ, ਕਿ ਪੱਤਰਕਾਰਤਾ ਵਾਲੀ ਗੱਲ ਕਰੋ। ਜਦੋਂ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ ਇਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ, ਉਹਨੂੰ ਕਦੇ ਪੁੱਛਿਆ ਵੀ ਆ ਵੀਡੀਓ ਦੇ ਵਿੱਚ ਕੌਣ ਸੀ ਨਾਲ? ਕਦੇ ਪੁੱਛਿਆ ਜੀ? ਪੁੱਛਿਓ ਕਦੇ, ਜਦੋਂ ਹੁਣ ਕਦੇ ਕਰੋਗੇ ਨਾ ਕਿਸੇ ਦੀ, ਤਾਂ ਉਹਨੂੰ ਕਹੋ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ ਕੌਣ ਜਾਂ ਜਨਾਨੀ ਕੌਣ ਸੀ, ਪੁੱਛੋਗੇ? ਜ਼ਰੂਰ ਪੁੱਛੋ।
ਕਾਹਲੋਂ ਸਾਹਿਬ, ਤੁਹਾਡੀ ਨਾਰਾਜ਼ਗੀ ਕੀ ਹੈ ਪਾਰਟੀ?
ਨਾਰਾਜ਼ਗੀ ਪਾਰਟੀ ਦੇ ਨਾਲ ਇਹ ਹੈ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ, ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਅਕਾਲੀ ਨੇ ਕਿ ਨਹੀਂ। ਬਸ ਇਹਨਾਂ ਦਾ ਹੋਰ ਕੋਈ ਮੇਰਾ
ਹਾਈ ਕਮਾਂਡ ਨਾਲ ਨਾਰਾਜ਼ਗੀ ਹੈ?
ਤੇ ਹਾਈ ਕਮਾਂਡ ਨਾਲ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ, ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗੀ। ਜਾਂ ਤਾਂ ਕੋਈ ਕੋਈ ਗੱਲ ਨਹੀਂ, ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂਗਾ, ਅਕਾਲੀ ਦਲ ਦਾ ਮੈਂਬਰ ਹੀ ਨਹੀਂਗਾ, ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਤੇ ਹੁਣ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ, ਉਹ ਕੋਈ ਗੱਲ ਕਰੇ ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ।
ਹੁਣ ਤੁਸੀਂ ਰਾਜੀ ਕਿੱਦਾਂ ਹੋਵੋਗੇ? ਤੁਹਾਨੂੰ ਹਾਈ ਕਮਾਂਡ ਮਨਾਉਣ ਆਵੇ ਜਾਂ?
ਨਾ ਜੀ, ਮੇਰਾ ਦੱਸੋ ਮੈਨੂੰ ਹਾਈ, ਮੈਂ ਸਿਪਾਹੀ ਹਾਂ, ਸਿਪਾਹੀ ਕੋਲ ਜਰਨੈਲ ਨਹੀਂ ਆਉਂਦਾ ਹੁੰਦਾ, ਜਰਨੈਲਾਂ ਕੋਲ ਸਿਪਾਹੀ ਜਾਂਦੇ ਤੇ ਸਿਪਾਹੀ ਜਿਹੜੇ ਅਸੀਂ ਸਿਪਾਹੀ ਹਾਂ। ਅਸੀਂ ਪਾਰਟੀ
ਤੁਸੀਂ ਸਟੇਜ ਤੋਂ ਗਿਲਾ ਕੀਤਾ ਨਾ ਕਿ ਜਿਹੜਾ ਰੁੱਸਿਆ ਹੁੰਦਾ ਉਹਨੂੰ ਮਨਾਉਣ ਆਉਂਦੇ ਆ ਤੇ ਵੇਟ
ਗੱਲ ਹੈ ਜੀ, ਤੁਸੀਂ ਜੇ ਤੁਹਾਡੇ ਕੋਈ ਦਰਦ ਹੁੰਦੀ ਆ, ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਤੁਸੀਂ ਆਪਣੇ ਮਾਂ ਕੋਲ, ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ? ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ, ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ ਤੇ ਤਾਂ ਕਿ ਸਾਰਾ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ, ਉਹਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਇਆ ਜਾਵੇ।
ਧੰਨਵਾਦ।